ਕਹਿੰਦੇ ਨੇ ਕਿ ਬੰਦਾ ਹਰ ਇੱਕ ਮਾਰ ਝੱਲ ਜਾਂਦਾ ਹੈ, ਪਰ ਜਦੋਂ ਮਾਰ ਕੁਦਰਤ ਦੀ ਪੈਂਦੀ ਹੈ ਤਾਂ ਉਹ ਮਾਰ ਜਿਹੜੀ ਹੈ ਉਹ ਝੱਲਣੀ ਬਹੁਤ ਹੀ ਔਖੀ ਹੋ ਜਾਂਦੀ ਹੈ। ਜਦੋਂ ਇੱਕ ਕਿਸਾਨ ਜਿਹੜਾ ਹੈ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਬੇਵੱਸ ਹੋ ਕੇ ਆਪਣੀ 6 ਮਹੀਨਿਆਂ ਦੀ ਮਿਹਨਤ, ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਅੱਗ ਦੇ ਹਵਾਲੇ ਹੁੰਦੇ ਹੋਏ ਦੇਖਦਾ ਹੈ, ਤਾਂ ਉਦੋਂ ਸੱਚ ਜਾਣਿਓ ਦਿਲ ਦੇ ਵਿੱਚੋਂ ਇੱਕ ਭੁੱਬ ਨਿਕਲਦੀ ਹੈ, ਜਿਸ ਦਾ ਕਿ ਕੋਈ ਵੀ ਥਾਂ ਟਿਕਾਣਾ ਨਹੀਂ ਹੁੰਦਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਰੋੜੀ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਕਈ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਸੜ ਕੇ ਸਵਾਹ ਹੋ ਜਾਂਦੀਆਂ ਨੇ ਅਤੇ ਕਿਸਾਨਾਂ ਦੀ ਮਿਹਨਤ ਜਿਹੜੀ ਆ ਉਹ ਆਖਰਕਾਰ ਉਹਨਾਂ ਦੇ ਕੋਲੋਂ ਖੁੱਸ ਜਾਂਦੀ ਹੈ। ਤੇ ਉੱਥੇ ਹੀ ਉਹਨਾਂ ਕਿਸਾਨਾਂ ਦੇ ਵਿੱਚ ਇੱਕ ਅਜਿਹਾ ਕਿਸਾਨ ਵੀ ਸੀ ਜਿਸ ਦੀ ਕਿ ਕਰੀਬਨ 6 ਕਿੱਲੇ ਜਿਹੜੀ ਫਸਲ ਹੈ ਉਹ ਅੱਗ ਦੇ ਹਵਾਲੇ ਹੋ ਗਈ ਅਤੇ ਉਸ ਕਿਸਾਨ ਦੀ ਜਿਹੜੀ ਇੱਕ ਦਰਦ ਭਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਜਾਣ ਕੇ ਬੜਾ ਦੁੱਖ ਹੋਵੇਗਾ ਕਿ ਉਸ ਕਿਸਾਨ ਵੀਰ ਦੇ ਵੱਲੋਂ ਜਿਹੜੀ ਜ਼ਮੀਨ ਸੀ ਉਹ ਵੀ 75,000 ਰੁਪਈਆ ਕਿੱਲੇ ਦੇ ਹਿਸਾਬ ਨਾਲ ਠੇਕੇ ਦੇ ਉੱਪਰ ਲਈ ਹੋਈ ਸੀ। ਤੇ ਦੋਸਤੋ, ਜਦੋਂ ਇੱਕ ਕਿਸਾਨ ਦੇ ਵੱਲੋਂ ਇੰਨੇ ਮਹਿੰਗੇ ਰੇਟ ਤੇ ਜ਼ਮੀਨ ਜਿਹੜੀ ਆ ਉਹ ਠੇਕੇ ਤੇ ਲਈ ਗਈ ਹੋਵੇ ਅਤੇ ਜੀ ਜਾਨ ਲਾ ਕੇ ਪਿਓ ਪੁੱਤਾਂ ਨੇ ਖੇਤ ਦੇ ਵਿੱਚ ਮਿਹਨਤ ਕੀਤੀ ਹੋਵੇ ਤੇ ਫਸਲ ਨੂੰ ਪੁੱਤਾਂ ਵਾਂਗ ਪਾਲਿਆ ਹੋਵੇ, ਆਖਰਕਾਰ ਉਹਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਹੈ ਉਹਨਾਂ ਦੇ ਹੱਥਾਂ ਵਿੱਚੋਂ ਖੁੱਸ ਜਾਵੇ ਤੇ ਦਿਲ ਦੇ ਵਿੱਚੋਂ ਇੱਕ ਧਾਂ ਜਿਹੜੀ ਆ ਉਹ ਕਿਸਾਨ ਦੇ ਤਾਂ ਨਿਕਲਣੀ ਨਿਕਲਣੀ ਹੈ, ਆਮ ਬੰਦੇ ਦੇ ਵੀ ਧਾਂ ਜਿਹੜੀ ਆ ਉਹ ਨਿਕਲਦੀ ਹੈ। ਤੇ ਉਸ ਵੀਰ ਦੇ ਨਾਲ ਗੱਲਬਾਤ ਕਰਕੇ ਜਿਹੜੀ ਆ ਉਹ ਸਾਰੀ ਗੱਲਬਾਤ ਜਾਣਾਂਗੇ, ਸਾਰੀ ਘਟਨਾ ਦੇ ਬਾਰੇ ਜਿਹੜਾ ਉਹ ਜਾਣਕਾਰੀ ਲਵਾਂਗੇ। ਤੇ ਤੁਹਾਨੂੰ ਇੱਕ ਹੀ ਬੇਨਤੀ ਹੈ ਕਿ ਇਸ ਵੀਰ ਦੀ ਜਿਹੜੀ ਆ ਉਹ ਵੱਧ ਤੋਂ ਵੱਧ ਮਦਦ ਕਰਨੀ ਹੈ ਤੇ ਜੇਕਰ ਕੋਈ ਵੀਰ ਇਸ ਵੀਰ ਦੀ ਜਿਹੜੀ ਮਦਦ ਨਹੀਂ ਕਰ ਸਕਦਾ, ਉਹ ਸਭ ਤੋਂ ਵੱਡੀ ਮਦਦ ਜਿਹੜੀ ਆ ਉਹ ਇਸ ਵੀਡੀਓ ਨੂੰ ਸ਼ੇਅਰ ਕਰਕੇ ਕਰ ਸਕਦਾ ਹੈ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਰੋੜੀ ਤੋਂ ਕਿਸਾਨ ਵੀਰ ਕਮਦੂਰ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਉਸ ਤੋਂ ਸਾਰੀ ਜਾਣਕਾਰੀ ਕਿ ਕਿਵੇਂ ਇਹ ਭਾਣਾ ਜਿਹੜਾ ਉਹ ਵਾਪਰਿਆ ਹੈ।
ਵੀ ਬਾਈ ਜੀ, ਕਿੰਨੀ ਕੁ ਨੁਕਸਾਨ ਹੋਇਆ ਤੁਹਾਡਾ ਇਹ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇਹ 70 75 ਹਜ਼ਾਰ ਨੂੰ ਠੇਕੇ ਤੇ ਸੀਗੀ ਪੈਲੀ ਮੇਰੇ ਕੋਲੇ।
ਅੱਛਾ।
ਤੇ ਬਸ ਆਹ ਲੈਣ ਜਾਂਦੀ ਹੈ ਬਿਜਲੀ ਉਸ ਸਪਾਰਕ ਨਾਲ ਕੀ ਗੱਲ ਬਣੀ ਦੇਖੋ।
ਅੱਛਾ।
ਤੇ 6 ਕਿੱਲੇ ਮੇਰੇ ਸੀ, ਆਹ 2.5 3 ਕਿੱਲੇ ਬਾਈ ਦੇ ਸੀ।
ਠੀਕ ਹੈ ਜੀ।
ਕੁਛ 2 ਕਿੱਲੇ ਗਾਂਹ ਹੋਰ ਵੀ ਸੀਗੇ, ਉਹ ਬਾਈ ਆਇਆ ਨਹੀਂ।
ਠੀਕ ਹੈ ਜੀ।
ਤੇ ਆਹ ਟਰੈਕਟਰ ਵੀ ਸੜ ਕੇ ਸਵਾਹ ਹੋ ਗਿਆ, ਇਹਨਾਂ ਦੇ ਵੀ 2 ਕਿੱਲੇ ਇਹਨਾਂ ਦੇ ਸੀ।
ਠੀਕ ਹੈ ਜੀ।
ਬਹੁਤ ਮਾੜਾ ਹੋਇਆ ਜੀ। ਇਹ ਠੇਕੇ ਤੇ ਸੀਗਾ ਜੀ ਬਾਣ।
ਕੀ ਰੇਟ ਲੈਤਾ ਸੀ?
75,000 ਨੂੰ ਬਾਣ ਸੀਗਾ ਜੀ।
75,000 ਨੂੰ ਸੀ।
ਹਾਂਜੀ।
ਤੇ ਮੰਨ ਲਓ ਪਹਿਲਾਂ ਵੀ ਤੁਹਾਡੇ ਕੋਲ ਠੇਕੇ ਹੁੰਦਾ ਇਹ ਕਿ ਪਹਿਲੀ ਵਾਰ?
ਪਹਿਲਾਂ 2 ਸਾਲ ਹੋ ਗਏ।
ਅੱਛਾ, 2 ਸਾਲ ਹੋ ਗਏ।
ਹਾਂ।
ਅੱਗੇ ਜੀ ਫਿਰ ਹੁਣ ਬਸ ਕੋਈ ਆਹ ਦੇਖਦੇ ਆ ਕੋਈ ਮੂੰਗੀ ਦਾ ਕੋਈ ਜੇ ਕੋਈ ਕਰਕੇ ਜੁਗਾੜ ਜੇ ਹੋਊ ਤਾਂ।
ਠੀਕ ਹੈ ਬਾਈ।
ਹਾਂ, ਟੋਟਲ 13 14 ਕਿੱਲੇ ਆ ਜੀ।
ਅੱਛਾ, 13 14 ਕਿੱਲੇ ਕਣਕ ਦਾ ਨੁਕਸਾਨ ਹੋਇਆ।
ਹਾਂਜੀ। 2 ਕਿੱਲੇ ਤਾਂ ਜਿੱਥੇ ਉਹ ਟਰੈਕਟਰ ਸੜਿਆ ਜੀ।
ਠੀਕ ਹੈ।
ਤੇ 6 ਕਿੱਲੇ ਇਹ ਹੋ ਗਏ, ਤਿੰਨ ਇਹ ਬਾਈ ਦੇ ਹੋ ਗਏ।
ਠੀਕ ਹੈ ਜੀ।
ਤੇ ਕੁਛ ਗਾਂਹ ਹੋਰ ਵੀ ਆ 2 ਕਿੱਲੇ।
ਅੱਛਾ, 2 ਕਿੱਲੇ ਗਾਂ ਹੋਰ ਨੇ।
13 13 14 ਕਿੱਲੇ ਆ ਜੀ ਸਾਰੇ ਟੋਟਲ।
ਠੀਕ ਹੈ।